ਪੁਰੀ ਕਿਹੜੇ ਪਾਸੇ ਆ ਪੁਰੀ ਆ ਜਾ ਮੇਰਾ ਵੀਰ ਜੀ ਬਹੁਤ ਬਹੁਤ ਧੰਮਾਦ ਹੈ ਬਹੁਤ ਸਤਕਾਰ ਵੱਡੇ ਪੱਤਰ ਦਾ ਮਾਣ ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ ਮਾਣ ਸਨਮਾਨ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ ਮਾ ਕੁਲਦੀਪ ਕੌਰ ਦੇ ਪੁੱਤਰ ਦਾ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ 911 ਟਰੈਕਟਰ ਦੇ ਨਾਲ ਬਾਪੂ ਰਵੀ ਸ਼ੇਰ ਸਿੰਘ ਵੀ ਆ ਜੇ ਬਾਪੂ ਆ ਜੋ ਇਨਸਪੈਕਟਰ ਸਾਹਿਬ ਕਰੀਏ ਮੁੰਡੇ ਦਾ ਮਾਣ ਤਾਣ ਆਪਾਂ ਅੱਜ ਸੁਰ ਸਿੰਘ ਪਿੰਡ ਦੇ ਵਿੱਚ ਆ ਜਾ ਵੀ ਥੋੜਾ ਜਾਂ ਮੱਕੀ ਪੁਲਵਾਨ ਵੀ ਜਿਵੇਂ ਕਹਿੰਦੇ ਹੁੰਦੇ ਹਨ ਆ ਵੀ ਗੱਲ ਆਓ ਸਤਿਕਾਰ ਸਤਿਕਾਰ ਬਹੁਤ ਬਹੁਤ ਧੰਨਵਾਦ ਹੈ ਇਹ ਮਾਨ ਸਨਮਾਨ ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ ਸਵਰਗਵਾਸੀ ਮਾਂ ਕੁਲਦੀਪ ਕੌਰ ਦੇ ਪੁੱਤਰ ਦਾ ਨਰਪੈ ਦੇ ਵੀਰ ਦਾ ਜੱਗੇ ਦੇ ਵੀਰ ਦਾ ਹੁਣ ਜਾ ਰਿਹਾ ਹੈ ਅਮਰੀਕ ਮੈਨੂੰ ਅੱਜ ਜੰਡਿਆਲਾ ਮੰਜਗੀ ਯਾਦ ਆਈ ਜਾਂਦਾ ਜਦੋਂ ਤੇਰਾ ਜੰਡਿਆਲੇ ਦੇ ਵਿੱਚ ਗੱਡੀ ਦੇ ਨਾਲ ਮਾਨ ਕੀਤਾ ਤੇ ਮੈਂ ਮਾਂ ਨੂੰ ਪੁੱਛਿਆ ਮੈਂ ਕਿਹਾ ਵੀ ਮਾਤਾ ਤੈਨੂੰ ਅਮਰੀਕ ਦੀ ਗੱਲ ਕਿਹੜੀ ਵਧੀਆ ਲੱਗਦੀ ਹੈ ਕਹਿੰਦੀ ਮੈਨੂੰ ਅਮਰੀਕ ਦੀ ਕਮੈਂਟਰੀ ਵਧੀਆ ਲੱਗਦੀ ਹੈ ਅੱਜ ਮਾਂ ਤੇ ਇਸ ਦੁਨੀਆ ਦੇ ਵਿੱਚ ਨਹੀਂ ਹੈ ਪਰ ਉਸ ਅਮਰੀਕ ਨੂੰ ਮੇਰੇ ਮਿੱਤਰੋ ਕਹਿੰਦੇ ਇਹ ਦੁਨੀਆ ਦਿਖਾਉਣ ਵਾਲੀ ਜਿਹੜੀ ਮਾਂ ਤੇ ਬੇਸ਼ੱਕ ਇਸ ਦੁਨੀਆ ਤੇ ਨਹੀਂ ਹੈ ਪਰ ਅੱਜ ਉਹਦੇ ਪੁੱਤਰ ਦਾ ਸਨਮਾਨ ਜਿਹੜਾ ਉਹ ਬਹੁਤ ਵੱਡੇ ਪੱਦਰ ਤੇ ਕੀਤਾ ਜਾ ਰਿਹਾ ਹੈ ਇਹ ਮਾਨ ਸਨਮਾਨ ਮਨੂ ਕਲੇਰ, ਸ੍ਰਿੰਦਰ ਖਹਿਰਾ, ਪ੍ਰਭਰ ਧਾਵਾ, ਰਵਨ ਕੁਤਵਾ ਬਾਹਮਣੀਆਂ, ਮਨੂ ਹੰਸਰਾ ਤੇ ਨਾਲ ਕਹਿੰਦੇ ਗਿੰਦੀ ਹੰਸਰਾ ਕਮਾਲਪੁਰਾ ਪੈਂਦਾ ਹੈ। ਇਹਨਾਂ ਸਾਰੇ ਭਰਾਵਾਂ ਨੇ ਆਖਿਆ ਵੀ ਆਪਾਂ ਅਮਰੀਕ ਦਾ 9/11 ਟਰੈਕਟਰ ਦੇ ਨਾਲ ਮਾਨ ਸਰਮਾਨ ਕਰਾਂਗੇ। ਮਾਧਿਯਾੜੋ ਦੱਸਿਓ ਫਿਰ ਅਮਰੀਕ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਕਬੱਡੀ ਵਾਲਿਓ। ਅਮਰੀਕ ਮੁਬਾਰਕਬਾਦ ਹੈ। ਸੱਚੇ ਪਾਸ਼ਾ ਤੈਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤੇ ਤਰੱਕੀ ਬਖਸ਼ੇ ਲੈ ਵੀ ਪੂਰੀ ਤੈਨੂੰ ਵੀ ਨਾਲ ਦੀ ਨਾਲ ਨੌਜਾਨਾ ਨਰਪਾ ਤੂੰ ਵੀ ਥੋੜਾ ਅੱਗੇ ਹੋ ਸੋਹਣਾ ਵੀਰਾ ਆ ਬੜਾ ਚੋਟੀ ਦਾ ਖਿਡਾਰੀ ਰਹਾ ਇਹ ਇਹਦਾ ਵੀਰ ਹੈ ਮੇਰੇ ਵੀਰੋ ਔਰ ਇਹ ਮੇਰੇ ਵੀਰੋ ਮਾਨ ਸਨਮਾਨ ਕੇ ਯਾਰੋ ਵੱਖਰੀ ਬਣਾਉਣੀ ਪਛਾਣ ਜੱਗ ਤੇ ਨਹੀਂ ਏਨੀ ਸੋਕੀ ਖੇਡ ਮਿੱਤਰੋ ਇਹ ਪਹਿਚਾਨ ਬਣਾਉਣੀ ਔਖੀ ਹੈ ਔਰ ਅਮਰੀਕ ਨੇ ਇੱਕ ਵੱਖਰੀ ਪਹਿਚਾਨ ਬਣਾਈ ਹੈ ਬੇਸ਼ੱਕ ਮੇਰੇ ਵੀਰੋ ਜਿਹੜੀਆਂ ਦੋਨੋਂ ਲੱਤਾਂ ਕੰਮ ਨਹੀਂ ਸੀ ਕਰਦੀਆਂ ਪਰ ਅਮਰੀਕ ਨੇ ਇੰਨੀ ਕੁ ਮਿਹਨਤ ਕੀਤੀ ਇੰਨੀ ਕੁ ਮਿਹਨਤ ਕੀਤੀ ਅੱਜ ਅਮਰੀਕ ਦੁਨੀਆ ਤੋਂ ਵੱਖਰਾ ਖੜਾ ਹੈ ਇਹ ਮੇਰਾ ਸੱਚੇ ਪਾਤਸ਼ਾਹ ਦੀ ਅਮਰੀਕਸਾ ਸਾਡੀਆਂ ਦੁਆਵਾਂ ਨੇ ਤੇਰੇ ਲਈ ਆਓ ਇੱਕ ਇਜਕਾਰਾ ਲਾਈਏ ਇਸ ਨੌਜਵਾਨ ਦੀ ਚੜ੍ਹਦੀ ਕਲਾ ਲਈ ਬੋਲੇ ਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਅਮਰੀਕ ਨੂੰ ਅੱਜ ਸੱਕੇ ਪਾਸ਼ਾ ਦੀ ਮਿਹਰ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਸ਼ਹਿਰਾ ਕਰਵਾ ਦਿੰਦੀ ਹੈ ਸੋ ਧੰਨਵਾਦ ਹੈ ਉਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸੋਚ ਸੋਚੀ ਅੱਜ ਅਮਰੀਕ ਦਾ ਮਾਣ ਸਨਮਾਨ ਵੱਡੇ ਪੱਤਰ ਤੇ ਮੇਰੇ ਵੀਰੋ ਨਾਟਕਾਰਾ ਟਰੈਕਟਰ ਦੇ ਨਾਲ ਇਹ ਚਾਬੀਆਂ ਸਾਡੇ ਸਰਪੰਸਾ ਬਾਬਾ ਜੀ ਇੱਧਰ ਅੰਬੇ ਦਾਤੇ ਧੰਨਵਾਦ ਹੈ ਹੀ ਹੈ ਅੰਬਾ ਹੀਰਾ ਅੰਬਾ ਸਾਡਾ ਵੀਰ ਹੈ ਔਰ 28 ਤਰੀਕ ਨੂੰ ਮੱਖਣ ਮੱਖੀ ਨੂੰ ਵੀ ਮੇਰੇ ਵੀਰੋ ਫੋਰਚੂਨਰ ਗੱਡੀ ਬਰਨਾਲੇ ਦੇ ਵਿੱਚੋਂ ਦੇਖੇ ਤੋੜਾਂਗੇ ਸੱਚੇ ਪਾਸ਼ਾ ਮਿਹਰ ਕਰੇ 25 ਤਰੀਕ ਨੂੰ ਵੱਡਾ ਕਬੱਡੀ ਕੱਪ ਹੋਵੇਗਾ ਬਰਨਾਲੇ ਦੇ ਵਿੱਚ ਆਪਾਂ ਸਾਰੇ ਪੜਾ